ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਰਾਇਣ ਨਰਪਤ ਨਾਮ ਸਕਾਰੇ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਖਤਮ ਹੋਇ ਤਾਰੇ ਧੰਤਨ ਸਹਿਬ ਸਤਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਦੀ ਇਹ ਪਵਿੱਤਰ ਨਗਰੀ ਸ੍ਰੀ ਆਨੰਦਪੂਰੀ ਸਾਹਿਬ ਜਿੱਥੇ ਸਤਗੁਰਾਂ ਨੇ ਲੰਬਾ ਹਰ ਸਾ ਆਪਣੀ ਜ਼ਿੰਦਗੀ ਦਾ ਇਸ ਧਰਤੀ ਤੇ ਗੁਜ਼ਾਰਿਆ ਤੇ ਸਤਗੁਰ ਜੀ ਨੇ ਇਸ ਧਰਤੀ ਤੇ ਮਨੁੱਖਤਾ ਦੀ ਰਾਖੀ ਲਈ ਦੱਬੇ ਤੇ ਲਤਾੜੇ ਹੋਏ ਜਰਵਾਨਿਆਂ ਦੇ ਹੱਥੋਂ ਜਿਹੜੇ ਜਿਨ੍ਹਾਂ ਨੂੰ ਨੀਚ ਜਾਤ ਤੇ ਕਿਹਾ ਜਾਂਦਾ ਸੀ ਉਹਨਾਂ ਨੂੰ ਇੱਕ ਸਮਤਲ ਤੇ ਲਿਆ ਕੇ ਉਹਨਾਂ ਨੂੰ ਗੁਰਮਤ ਦੀ ਸੋਜੀ ਦੇ ਕੇ ਉਹਨਾਂ ਦੀ ਮਾਨਸਿਕਤਾ ਜਿਹੜੀ ਕਮਜ਼ੋਰ ਹੋ ਚੁੱਕੀ ਸੀ ਨਰਵਲ ਹੋ ਚੁੱਕੀ ਸੀ ਉਹਨੂੰ ਬਲਵਾਨ ਕੀਤਾ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌੜ ਦੇ ਕੇ ਜਿੱਥੇ ਸਤਗੁਰੂ ਜੀ ਨੇ ਇਸ ਪਵਿੱਤਰ ਧਰਤੀ ਤੇ ਉਸ ਵੇਲੇ ਪ੍ਰਚਲਿਤ ਇੱਕ ਰਾਜਿਆਂ ਦੀ ਰੀਤ ਸੀ ਕਿ ਨਗਾਰੇ ਉਹਨਾਂ ਦੇ ਮੋਹਰੇ বাজਾਏ ਜਾਂਦੇ ਸਨ ਤੇ ਸਤਗੁਰੂ ਜੀ ਨੇ ਰੀਤ प्रथम ਰੀਤ ਲੰਗਰ ਦੀ ਜਿਹੜੇ ਤਿਆਰੀ ਹੁੰਦੀ ਉਸ ਵੇਲੇ ਤੇ ਓਮ ਵੀ ਇਹ ਰਾਸਾਤਾ ਦੀ ਪ੍ਰਾਪਤੀ ਲੈਣੀ ਕੇਵਲ ਤਾਂ ਕੇਵਲ ਸਤਗੁਰਾਂ ਨੇ ਨਗਾਰੇ ਵਜਾਉਣ ਦੀ ਇਹ ਇੱਕ ਪਰਥਾ ਜਿਹੜੀ ਇਸ ਧਰਤੀ ਤੋਂ ਸ਼ੁਰੂ ਕੀਤੀ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਸਮੁੱਚਾ ਖਾਲਸਾ ਪੰਥ ਅੱਜ ਇਸ ਪਵਿੱਤਰ ਵਿਹਾੜੇ ਨੂੰ ਇਸ ਮਹਾਨ ਉਤਸਵ ਨੂੰ ਬੜਾ ਚੜ੍ਹਦੀ ਕਲਾ 'ਚ ਮਨਾ ਰਿਹਾ ਅੱਜ ਨਹੀਂ ਬੜੇ ਲੰਬੇ ਦਿਨਾਂ ਤੋਂ ਸਾ ਲੋਕ ਆਉਂਦੇ ਆ ਨਮਸਕਾਰ ਕਰਕੇ ਚਲੇ ਜਾਂਦੇ ਅੱਜ ਕਿਉਂਕਿ ਸੰਪੂਰਨਤਾ ਆਇਆ ਇਹਦੀ ਅੱਜ ਹੁਣ ਅੰਮ੍ਰਿਤ ਵੇਲੇ ਜਿਹੜੇ ਖਾਂਡਪਾਟ ਸਾਹਿਬਾਂ ਦੇ ਭੋਗ ਪਾਏ ਜਾਣਗੇ ਅਪਰੰਤ ਕਥਾ ਕੀਰਤਨ ਤੇ ਫਿਰ 12 ਵਜੇ ਠੀਕ ਅਰਦਾਸ ਸਤਿਗੁਰਾਂ ਦੇ ਚਰਨਾਂ ਤੇ ਤਖਤ ਸਾਹਿਬ ਤੇ ਕਰਕੇ ਤੇ ਮਹੱਲਾ ਜਿਹੜਾ ਉਹਦੀ ਸ਼ੁਰੂਆਤ ਹੋਊਗੀ ਜਿਹਦੀ ਸਮਾਪਤੀ ਫਿਰ ਜਾ ਕੇ ਆਪਣੇ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਵਖ-ਵਖ ਟੋਲੀਆਂ ਦਾ ਉਹੋ ਹੀ ਚੋਕੜ ਪੁਰਾਣਾ ਉਸੇ ਦਿੱਖ ਤੇ ਉੱਥੇ ਜਾ ਕੇ ਮਹੱਲਾ ਖੇਡਣਗੇ ਜਿਨ੍ਹਾਂ ਦੀ ਫਿਰ ਉੱਥੇ ਹੀ ਸਮਾਪਤੀ ਹੋਣੀ ਹੈ ਮੈਂ ਜਿੱਥੇ ਸਮੁੱਚੀ ਸਾਰੇ ਦੇਸ਼ ਤੇ ਵਿਦੇਸ਼ ਦੇ ਸੰਗਤ ਨੂੰ ਬਹੁਤ-ਬਾਤ ਵਧਾਈ ਦਿੰਨਾ ਉਥੇ ਕਾਮਨਾ ਵੀ ਕਰਦਾ ਕਿ ਸਤਗੁਰੂ ਜੀ ਨੇ ਭੇਤ ਭਾਵ ਸਾਰੇ ਇਸ ਧਰਤੀ ਤੇ ਮਿਟਾ ਦਿੱਤੇ ਆਪੇ ਗੁਰ ਚੇਲਾ ਪੰਜਾਂ ਨੂੰ ਆਪ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਤੇ ਆਪ ਵੀ ਖੰਡੇ ਬਾਟੇ ਦੀ ਪੌਲ ਛੱਕੇ ਇਹ ਜਿਹੜਾ ਗੁਰੂ ਤੇ ਚੇਲੇ ਵਾਲਾ ਇੱਕ ਰੀਤ ਸੀ ਇਹ ਠੀਕ ਆ ਸਤਗੁਰੂ ਜੀ ਪੰਜ ਭੂਤਕ ਸਰੀਰ ਚ ਵਿਚਰੇ ਪਰ ਗੁਰシャਬਦੀ ਸੋਝੀ ਪੰਜਾਂ ਨੂੰ ਦੇਖ ਕੇ ਸਤਗੁਰਾਂ ਨੇ ਆਪੇ ਗੁਰਚੇਲਾ ਦੀ ਨਵੀਂ ਪਰਸਾ ਚਲਾਈ। ਸੋ ਸਤਗੁਰ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸਰੀ ਨੰਦੇੜ ਦੀ ਧਰਤੀ ਤੇ ਜਾ ਕੇ ਪਰ ਸਤਗੁਰਾਂ ਨੇ ਐਸ ਧਰਤੀ ਤੋਂ ਜਦੋਂ ਇੱਥੇ ਬਹੁਤ ਵੱਡਾ ਬਾਜੀ ਧਰ ਦੇ ਰਾਜੇ ਮੁਸਲਮਾਨ ਸਾਰੇ ਜਿਹੜੇ ਉਸ ਵੇਲੇ ਦੁਸ਼ਮਣ ਬਣੇ ਹੋ ਸੀ ਤੇ ਸਤਗੁਰ ਜੀ ਨੇ 40 ਦੇ ਨਾਲ 40-40 ਲੱਖ ਨੂੰ ਲੜਾਇਆ। ਇਹੋ ਸਤਗੁਰਾਂ ਦੀ ਮਾਨਸਿਕ ਤਾ ਪੀੜਾ ਦੇ ਵਿੱਚ ਫਸੇ ਲੋਕਾਂ ਨੂੰ ਸੋਜੀ ਸੀ ਸੋ 사ਤਗੁਰ ਜੀ ਨੇ ਕਿਰਪਾ ਕੀਤੀ ਹੈ ਜਿਹੜਾ ਮਹੱਲਾ ਇਹ ਮਹੱਲਾ ਆਤਮਿਕ ਬਲ ਦੇ ਨਾਲ ਨਾਲ ਸਰੀਰਕ ਬਲ ਦਾ ਵੀ ਜਿਹੜਾ ਆ ਉਹ ਸਾਨੂੰ ਇੱਕ ਦ੍ਰਿਸ਼ ਦਰਸਾਉਂਦਾ ਤੇ 사ਤਗੁਰਾਂ ਨੇ ਇਹ ਵੀ ਆਦੇਸ਼ ਸਿੱਖਾਂ ਨੂੰ ਕੀਤਾ ਕਿ ਹੋਲੇ ਮਹੱਲੇ ਦੇ ਉੱਤੇ ਕਿਉਂਕਿ ਬਾਕੀ ਰਸਮਾਂ ਬਾਕੀ ਧਰਮਾਂ ਨੂੰ ਮੁਬਾਰਕ ਆ ਪਰ ਮਹੱਲੇ ਦੇ ਰੂਪ ਦੇ ਵਿੱਚ ਗੁਰੂ ਕੇ ਸਿੱਖ ਨੇ ਇਸ ਧਰਤੀ ਦੇ ਨਾਤਮਾਸਤਕ ਵੀ ਹੋਣਾ ਤੇ ਉਹ ਪ੍ਰਾਤਨ 324 ਸਾਲਾ ਜਿਹੜੀ ਸਾਡੀ ਮਰਿਆਦਾ ਚੱਲੀ ਆ ਰਹੀ ਆ ਉਹਦੇ ਵਿੱਚ ਸ਼ਾਮਲ ਵੀ ਹੋਣਾ ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਨਾ ਇੱਕ ਬੇਨਤੀ ਨਿਮਰਤਾ ਸਹਿਤ ਕਰਦਾ ਕਿ ਜਥੇਬੰਦਕ ਹੋਈਏ ਕਿਉਂਕਿ ਪੁਰਾਣੇ ਜਿਹੜੇ ਸਿੰਘ ਸੀ ਉਹ ਆਤਮਿਕ ਬਲ ਦੇ ਏਡੇ ਤਨੀ ਸੀ ਕਿ ਜ਼ੁਲਮ ਦਾ ਟਾਕਰਾ ਆਪਣੇ ਆਤਮਿਕ ਅਵਸਥਾ ਦੇ ਨਾਲ ਹੀ ਕਰ ਲੈਂਦੇ ਸੀ ਇਹ ਨਹੀਂ ਸੀ ਕਿ ਆਤਮਿਕ ਅਵਸਥਾ ਲੜਦੇ ਨੇ ਸੀ ਹਥੀਂ ਲੜਦੇ ਸੀ ਤੇ ਉਹਨਾਂ ਦੇ ਵਿੱਚ ਇੱਕ ਬੜਾ ਵੱਡਾ ਜੋਸ਼ ਸਤਗੁਰੂ ਜੀ ਨੇ ਜਿਹੜਾ ਭਰਿਆ ਸੀ ਬੈਰੀ ਵੀ ਦੇਖ ਕੇ ਦੌੜ ਜਾਂਦੇ ਸੀ ਜਿਹੜੀਆਂ ਜਿੰਦਾ ਮਸਾਲਾਂ ਇਸੇ ਧਰਤੀ ਤੇ ਆ ਕਿਵੇਂ ਹਾਥੀ ਨੂੰ 나ਗਣੀ ਵਰਸੇ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਤਕਾਂ ਕਿਲਾ ਲੋਹਗੜ ਦੇ ਵਿੱਚ ਤੋੜਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਅੱਜ ਵੀ ਸਾਨੂੰ ਲੋੜਿਆ ਜਥੇਬੰਦਕ ਤੌਰ ਤੇ ਇੱਕ ਹੋਈਏ ਜਥੇਬੰਦਕ ਤੌਰ ਤੇ ਇੱਕ ਹੋਵਾਂਗੇ ਸਾਰੇ ਕੌਮ ਦੇ ਮਸਲੇ ਹੱਲ ਹੋ ਜਾਣਗੇ ਇੰਨੀ ਬੇਨਤੀ ਕਰਕੇ ਸਾਰੀ ਕੌਮ ਨੂੰ ਫਿਰ ਦੁਬਾਰਾ ਤੋਂ ਵਧਾਈ ਦਿਨਾ ਤੇ ਕਾਮਨਾ ਵੀ ਕਰਦਾ ਸਤਿਗੁਰ ਜੀ ਸਾਡੇ ਹਿਰਦਿਆਂ ਵਿੱਚ ਵਾਸਾ ਕਰੋ ਗੁਰ ਸ਼ਬਦ ਦਾ ਅਜਾਲਾ ਸਾਡੇ ਹਿਰਦਿਆਂ ਵਿੱਚ ਕਰੋ ਤਾਂ ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਤਾਂ ਬਚੀਏ ਹੀ ਈਰਖਾ ਦਵੇਸ਼ ਸਾਰੀਆਂ ਜਿਹੜੀਆਂ ਅੰਦਰ ਭਮਾਨ ਆ ਇਹਦੇ ਤੋਂ ਵੀ ਛਡਕਾਰਾ ਪਾ ਸਕੀਏ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ